ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਟਾਈਮ ਜਿਹੜਾ ਕਿ ਵੱਡੇ ਡਾਕਟਰ ਦੇ ਕੋਲ, ਜਿੱਥੇ ਕਿ ਚਾਰ ਤੋਂ ਪੰਜ ਜਿਹੜੇ ਲੜਕੇ ਆਏ ਸੀਗੇ, ਜਿਹੜਾ ਜਿਨ੍ਹਾਂ ਕੋਲ ਹਥਿਆਰ ਵੀ ਸੀਗਾ ਔਰ ਇੱਕ ਲੜਕਾ ਜਿਹੜਾ ਕਾਬੂ ਕਰ ਲਿੱਤਾ ਗਿਆ ਔਰ ਉਹਦੇ ਕੋਲ ਪਿਸਟਲ ਵੀ ਬਰਾਮਦ ਕਰ ਲਿੱਤੀ ਗਈ ਹੈ।
ਕੀਤੀ ਗਈ ਆ।
ਸੋ ਦੇਖ ਸਕਦੇ ਹੋ ਪਿਸਟਲ ਵੀ।
ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ।
ਸੋ ਮੌਕੇ ਤੇ ਜਿਹੜੀ ਪੀਸੀਆਰ ਟੀਮ ਪਹੁੰਚ ਗਈ ਹੈ, ਇੱਕ ਲੜਕਾ ਜਿਹੜਾ ਕਿ ਕਾਬੂ ਕਰ ਲਿੱਤਾ ਗਿਆ। ਦੱਸਿਆ ਰਿਹਾ ਚਾਰ ਤੋਂ ਪੰਜ ਲੜਕੇ ਸੀਗੇ ਅ, ਜਿਹੜੇ ਕਿ ਇੱਥੇ ਹਮਲਾ ਕਰ- ਅ, ਕਰਨ ਆਏ ਸੀਗੇ, ਲੇਕਿਨ ਜਿਹੜਾ ਇੱਥੇ ਲ- ਲੋਕਾਂ ਦਾ ਫੜ ਲਿੱਤਾ ਗਿਆ ਔਰ ਉਹਦੇ ਕੋਲ ਇੱਕ ਪਿਸਟਲ ਵੀ ਫੜ ਲਿੱਤੀ ਗਈ ਹੈ।
ਵੀ ਜਿਹੜੀ ਇੱਥੇ ਫੜੀ ਗਈ ਆ।
ਛੱਡੋ ਚੱਲਦਾ ਵਾ, ਫਿਰ ਵੀ ਉਹ ਗੋਲੀ ਬਾਹਰ ਕੀ ਆ ਓਏ ਆਹ ਦੇਖੋ ਕੀ ਆ ਬਾਹਰ।
ਬਸ ਉਹੀ ਉਹੀ ਕਹਿੰਦੇ ਵੀ ਇਹਨੂੰ ਚੱਲ ਜਾਵੇ ਮੁੰਡੇ ਦੇ ਇਹਨਾਂ ਦੇ ਸਿਰ 'ਚ
ਹਾਂਜੀ ਸਰ,
ਆ ਵੀ ਆ ਗਏ ਪੁਲਿਸ ਵਾਲੇ ਵੀ ਹਾਂਜੀ ਹਾਂਜੀ, ਉਹਨਾਂ ਨੂੰ ਤੁਸੀਂ ਬੁਲਾ ਲਓ, ਮੈਂ ਸਰ ਨੂੰ ਫੋਨ
ਆ ਗਿਆ ਮਹਿਕਮਾ ਜਿਨ੍ਹਾਂ ਦਾ ਏਰੀਆ। ਓਰੀਜਨਲ ਹੈ ਭਾਜੀ। ਆ ਗਿਆ ਜਿਨ੍ਹਾਂ ਦਾ ਏਰੀਆ।
ਵੈਸੇ ਨਹੀਂ ਕਿਸ ਤੁਹਾਨੂੰ ਕਿੱਦਾਂ ਸੂਚਨਾ ਪਤਾ ਲੱਗੀ?
ਡੁਪਲੀਕੇਟ ਹੈ ਜੀ ਇਹ।
ਡੁਪਲੀਕੇਟ। ਫੋਨ ਗਿਆ ਸਰ ਇੱਥੋਂ।
ਅੱਛਾ।
ਫੋਨ ਗਿਆ ਜੀ, ਫੋਨ ਤੇ ਆਏ।
ਇਹ ਥਾਣਾ ਕਿਹੜਾ ਪੈਂਦਾ ਜੀ?
ਮਾਰਿਓ ਨਾ ਮੇਰਾ ਪੁੱਤਰ।
ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ, ਹਥਿਆਰ ਵੀ ਜਿਹੜੇ ਨਾਲ
ਸੋ ਦੱਸ ਦਈਏ ਕਿ ਜਿਹੜਾ ਕਿ ਇੱਕ ਕਿਰਪਾਨ ਔਰ ਇੱਕ ਜਿਹੜੀ ਪਿਸਟਲ ਜਿਹੜੀ ਕਿ ਇਹਨਾਂ ਕੋਲੋਂ ਕਾਬੂ ਕੀਤੀ ਗਈ ਹੈ। ਦੱਸਿਆ ਰਿਹਾ ਚਾਰ ਤੋਂ ਪੰਜ ਲੜਕੇ ਸੀ ਜਿਨ੍ਹਾਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ ਔਰ ਲੋਕਾਂ ਵੱਲੋਂ ਜਿਹੜਾ ਕਿ ਵਿੱਚੋਂ ਇੱਕ ਲੜਕਾ ਫੜ ਲਿੱਤਾ ਗਿਆ, ਬਾਕੀ ਜਿਹੜੇ ਭੱਜ ਗਏ ਨੇ।
ਬਿਲਕੁਲ ਜਲੰਧਰ ਦੀ ਇਹ ਤਸਵੀਰਾਂ ਕੋਰਟ ਨਾਲ ਲੱਗਾ ਹੋਇਆ, ਫੇਰ ਵੀ ਇੱਥੇ ਜਿਹੜੇ ਹਥਿਆਰ ਜਿਹੜੇ ਪਿਸਤੌਲ ਜਿਹੜੇ ਦੱਸਿਆ ਜਾ ਰਹੀ ਹੈ, ਮੌਕੇ ਤੇ ਜਿਹੜੇ ਪੀਸੀਆਰ ਮੌਕੇ ਤੇ ਪਹੁੰਚੀ ਹੋਈ ਆ।
ਉਹ ਦੇਖ ਸਕਦੇ ਹੋ ਕਿ-
ਆਹ ਦੇਖ ਸਕਦੇ ਹੋ ਜਿਹੜੀ ਪਿਸਤਲ ਵੀ ਜਿਹੜੀ ਆ ਦਿਖਾਈ।
ਭਾਈ ਆਈਓ ਮੰਗਾਓ।
ਸੋ ਦੱਸਿਆ ਰਿਹਾ ਚਾਰ ਤੋਂ ਪੰਜ ਲੜਕੇ ਸੀ, ਇਹਨਾਂ ਚੋਂ ਇੱਕ ਲੜਕਾ ਜਿਹੜਾ ਲੋਕਾਂ ਵੱਲੋਂ ਕਾਬੂ ਕਰ ਲਿੱਤਾ ਗਿਆ ਔਰ
ਭਾਈ ਜੀ, ਤੁਹਾਨੂੰ ਪਤਾ ਹੀ ਹੈ, ਤੁਸੀਂ
ਨਹੀਂ ਨਹੀਂ, ਸਾਨੂੰ ਤਾਂ ਪਤਾ ਨਹੀਂ ਭਾਈ।
ਝਗੜਾ
ਨਹੀਂ ਨਹੀਂ, ਆਪਾਂ ਨਹੀਂ, ਆਪਾਂ ਪੁੱਛਿਆ ਹੀ ਕਿੰਨਾ।
ਫੜੇ ਗਏ ਨੇ ਮੈਨੂੰ ਭਾਜੀ ਫੋਨ ਆਇਆ, ਉਹ ਕਹਿੰਦੇ
ਹਥਿਆਰਾਂ ਦੇ ਨਾਲ ਬੰਦੇ ਫੜੇ ਗਏ ਨੇ, ਇੱਕ ਬੰਦਾ ਜਿਹੜਾ ਉਹਨਾਂ ਚੋਂ ਕਾਬੂ ਕਰ ਲਿੱਤਾ ਗਿਆ।
ਪਬਲਿਕ ਨੂੰ
ਮੌਕੇ ਦੀਆਂ ਸਿੱਧੀਆਂ ਤਸਵੀਰਾਂ ਇਸ ਵੇਲੇ ਤੁਹਾਨੂੰ ਜਲੰਧਰ
ਮੈਂ ਕਿਹਾ ਵੀ ਪਬਲਿਕ ਨੂੰ ਜ਼ਿਆਦਾ ਮਾਰੇਗੀ।
ਕਿੰਨੇ ਜਾਣੇ ਸੀ ਭਾਈ ਕੋਈ ਪਤਾ?
ਦੇਖੋ ਜੀ,
ਹੋਇਆ ਕੀ ਭਾਈ, ਇੱਥੇ ਨਾ ਝਗੜਾ ਹੋਇਆ ਪਿਆ, ਮੈਂ ਤੇ ਆਪ ਘਰ ਹੀ, ਮੈਨੂੰ ਫੋਨ ਆਇਆ ਤੂੰ ਕਹਿੰਦਾ ਵੀ ਭਾਈ ਝਗੜਾ ਹੋਇਆ ਪਿਆ ਤੇ ਪਬਲਿਕ ਮਾਰਨ ਦੀ ਮੁੰਡੇ ਨੂੰ।
ਅੱਛਾ ਜੀ।
ਤੇ ਮੈਂ ਇੱਥੇ ਅੱਡੇ ਤੇ ਆਇਆ ਤੇ ਮੈਂ ਫੋਨ ਕੀਤਾ ਪੁਲਿਸ ਨੂੰ, ਮੈਂ ਕਿਹਾ ਪਬਲਿਕ ਨਾ ਮਾਰੇ, ਤੇ ਮੈਂ ਸਗੋਂ ਇਹਨੂੰ ਬਚਾਇਆ ਵਿਚਾਰੇ ਨੂੰ ਵੀ ਮੈਂ ਕਿਹਾ ਵੀ ਪਬਲਿਕ ਮਾਰੇਗੀ, ਲੰਮੇ ਤੇ ਪਿਆ ਪਿਆ ਵੀ ਪਬਲਿਕ ਹਰ ਇੱਕ ਮਾਰੇਗੀ, ਤੇ ਮੈਂ ਇਹਦਾ ਬਚਾਅ ਕੀਤਾ ਤੇ ਮੈਂ ਨਾ ਬਾਕੀ ਕਹਿੰਦੇ ਵੀ ਸਾਡੇ ਮੁੰਡੇ ਨੇ ਮਾਰੀਆਂ ਸੱਟਾਂ।
ਚਾਰ ਪੰਜ ਮੁੰਡੇ ਹੋਰ ਸੀਗੇ।
ਇੱਕ ਮੁੰਡਾ ਸਾਡਾ ਇੱਥੇ ਕੰਮ ਕਰਦਾ, ਉਹ ਦਾਖਲ ਹੈ ਸਿਵਲ ਹਸਪੀਟਲ ਦੇ ਵਿੱਚ।
ਤੁਹਾਡੇ ਤੁਹਾਡੇ ਮੁੰਡੇ ਦੇ?
ਨਹੀਂ ਨਹੀਂ, ਇੱਥੇ ਮੁੰਡਾ ਕੰਮ ਕਰਦਾ, ਭਰਾਈ ਹੈ ਇੱਥੇ ਮੁੰਡਾ।
ਉਹਨਾਂ ਉਹਨਾਂ ਕਦੋਂ ਮਾਰੀਆਂ ਅੱਜ?
ਪਤਾ ਨਹੀਂ, ਹਾਂ ਬਾਕੀ ਹੁਣ
ਨਹੀਂ ਮਾਰੀਆਂ ਚਾਰ ਪੰਜ ਮੁੰਡੇ ਸੀਗੇ ਇਹਦੇ ਨਾਲ।
ਉਹ ਤੁਸੀਂ ਬਾਕੀ ਭਾਈ ਇਹਨਾਂ ਕੋਲ ਪਤਾ ਲੱਗਣਾ ਸਾਹਿਬ ਜੀ ਕਾਰਵਾਈ ਹੈ ਕੀ ਹੈ, ਕੀ ਰੰਜਿਸ਼ ਸੀ।
ਮਾੜੇ ਨਾਲ ਗੱਲ ਤਾਂ ਕਰੋ ਮਾੜੀ ਅੱਗੇ ਜਾ ਕੇ।
ਕੋਈ ਭਾਈ ਭਾਈ ਰੰਜਿਸ਼ ਨਹੀਂ ਕੋਈ ਇੱਥੇ ਗੱਲਬਾਤ।
ਹਾਂਜੀ।
ਭਾਈ ਹੋਰ ਸੀਗੇ ਆਏ।
ਕਿੰਨੇ ਮੁੰਡੇ ਸੀ ਭਾਈ?
ਆਏ ਕਿਹੜੇ ਏਰੀਆ ਤੋਂ ਭਾਈ, ਪਤਾ ਕੁਛ?
ਕਰਦੇ ਸੀ ਕੋਈ ਪਤਾ?
ਮੋਟਰਸਾਈਕਲਾਂ ਤੇ।
ਮੋਟਰਸਾਈਕਲ
ਫਲੋਰ ਤੋਂ ਕਹਿੰਦਾ ਭਾਈ ਕਿਸੇ ਦਾ।
ਇਹ ਕਹਿੰਦਾ ਫਲੋਰ ਤੋਂ ਕੇ ਵੀ ਕਿਸੇ ਨੇ ਭੇਜਿਆ।
ਭਾਜੀ, ਕੋਈ ਜ਼ਖਮੀ ਵੀ ਹੋਇਆ?
ਮਤਲਬ ਕਿਸੇ ਦਾ ਇਹ ਭਾਈ ਇਹ- ਇਹ ਕਿਸੇ ਮੁੰਡੇ ਕਿਸੇ ਨਾਲ ਲੜਨ ਆਏ ਸੀਗੇ ਮਤਲਬ?
ਮੁੰਡੇ ਦੇ ਸੱਟਾਂ ਵੱਜੀਆਂ। ਹਾਂਜੀ ਭਾਈ, ਮੁੰਡਾ ਇੱਥੇ ਬੈਠਾ ਪਿਆ ਸੀ, ਪਤਾ ਨਹੀਂ ਇਹਨਾਂ ਨੇ ਆਂਦੇ ਸੱਟਾਂ ਸੁੱਟਾਂ ਮਾਰਤੀਆਂ ਉਹਦੇ ਭਾਈ ਸਿਰ 'ਤੇ ਤੇ ਲੱਤਾਂ 'ਚ ਖੰਡੇ।
ਕਿੰਨੇ ਜਾਣੇ ਕਿੰਨੇ ਸੀਗੇ ਜੀ?
ਆ ਪਿਸਟਲ ਵੀ ਮਿਲਿਆ ਇਹਦੇ।
ਕੀ ਕੀ ਰਿਕਵਰ ਹੋਇਆ ਸਰ ਇਹਨਾਂ ਕੋਲੋਂ?
ਆ ਇਹਨਾਂ ਕੋ ਖੰਡਾ ਤੇ ਆ ਭਾਈ ਪਿਸਟਲ।
ਡੁਪਲੀਕੇਟ ਪਿਸਟਲ ਹੈ ਜੀ।
ਅੱਛਾ, ਡੁਪਲੀਕੇਟ ਪਿਸਟਲ ਫੜੀ ਗਈ ਹੈ ਦੇਖੋ।
ਆ ਨਾਲ ਖੰਡਾ ਭਾਈ, ਬਾਕੀ
ਨਾਲ ਇੱਕ ਖੰਡਾ ਜਿਹੜਾ ਫੜਿਆ ਗਿਆ ਮੌਕੇ ਤੇ, ਡੁਪਲੀਕੇਟ ਪਿਸਟਲ ਫੜੀ ਗਈ ਹੈ।
ਬਾਕੀ ਦੌੜ ਗਏ ਭਾਈ।
ਸੋ ਦੇਖ ਸਕਦੇ ਹੋ ਕਿ ਤਸਵੀਰਾਂ ਵੇਲੇ ਚਾਰ ਤੋਂ ਪੰਜ ਮੁੰਡੇ ਜਿਹੜੇ ਆਏ ਆ, ਕਿਤੇ ਨਾ ਕਿਤੇ ਜਲੰਧਰ ਦਾ ਮਾਹੌਲ ਜਿਹੜਾ ਦੇਖੋ ਕਿੰਨਾ ਖਰਾਬ ਕਰ ਰਹੇ ਨੇ ਇਹ ਬੰਦੇ।
ਮੁੰਡਿਆਂ ਦੇ ਵੀ ਨਾਂ ਮੁੰਡੇ ਦਾ ਨਾਂ ਲੈਂਦਾ ਪਿਆ ਭਾਈ। ਹਾਂਜੀ। ਅੱਛਾ, ਇਹ ਇਹਨੂੰ ਪੁੱਛੋ ਬਾਕੀ ਭਾਈ।
ਪਤਾ ਭਾਈ ਕਿੱਥੇ ਨੇ ਕੋਈ ਪਤਾ ਕਿੱਥੇ ਨੇ?
ਸਾਨੂੰ ਨਹੀਂ ਪਤਾ ਭਾਈ, ਇਹਨੂੰ ਹੀ ਪਤਾ ਵਾ, ਇਹਨੂੰ ਪੁੱਛੋ ਭਾਈ।
ਪਾਸ਼ੇ ਕਿੱਥੇ ਮਹੱਲਾ ਫਗਵਾੜਾ ਕਹਿੰਦਾ
ਭਾਈ ਫਗਵਾੜਾ ਕਹੀ ਜਾਂਦਾ, ਕਦੀ ਕਿਤੇ ਕਹਿ ਰਿਹਾ ਭਾਈ ਇਹ।
ਫਗਵਾੜੇ ਲਾਗੇ ਪਾਸਾ ਪਿੰਡ ਹੁਸ਼ਿਆਰਪੁਰ ਰੋਡ।
ਪਾਸ ਦਾ ਪਾਸ ਦਾ।
ਹਾਂਜੀ।
ਉੱਥੇ ਦਾ ਵਾ ਇਹ, ਉੱਥੇ ਦਾ ਆ।
ਹਾਂਜੀ ਹਾਂਜੀ।
ਉਹ ਪਾਸੇ ਰਹਿੰਦਾ ਤੂੰ।
ਕਿਹਨੇ ਭੇਜਿਆ ਤੈਨੂੰ? ਭੇਜਿਆ ਕਿਹਨੇ? ਬਿੱਲਾ ਕੋਈ ਨਾਂ ਲੈਂਦਾ ਪਿਆ ਭਾਈ ਹੁਸ਼ਿਆਰਪੁਰ।
ਕੋਈ ਆਇਡੈਂਟੀ ਕਾਰਡ, ਲਾਇਸੈਂਸ ਨੇ ਭੇਜਿਆ ਇਹਨੂੰ। ਬਿੱਲੇ ਕਿਹੜਾ?
ਬਿੱਲਾ ਕੋਈ ਹੁਸ਼ਿਆਰਪੁਰ ਵਾਲਾ, ਉਹਨੇ ਭੇਜਿਆ ਭਾਈ, ਇਹਨੂੰ ਪੁੱਛੋ।
ਬਸ ਕੋਈ ਨਹੀਂ ਤੇਰੇ ਕੋਲ, ਤੂੰ ਆ ਕੀ ਕਰਨ ਇੱਥੇ?
ਫਲੋਰ ਦਾ ਵੀ ਨਾਂ ਲੈਂਦੇ ਨੇ, ਪੁੱਛੋ ਕਿਹੜਾ ਫਲੋਰ ਦਾ।
ਆਹ ਕਿੱਥੋਂ ਆਏ ਤੇਰੇ ਕੋਲ? ਕੋਟ ਮਹੱਲੇ ਦਾ ਕੀ? ਇਹ ਤੇਰੇ ਨਾਲ ਦੇ ਮੁੰਡਿਆਂ ਦੇ ਆ? ਇਹ ਨਾਲ ਦੇ ਮੁੰਡਿਆਂ ਦੇ ਆ ਜੀ ਹਥਿਆਰ ਜਿਹੜੇ ਆ, ਇਹ ਵੀ ਨਾਲ ਉਹਨਾਂ ਦੇ। ਹਾਂਜੀ ਹਾਂਜੀ। ਤੂੰ ਨਾਲ ਆਇਆ ਉਹਨਾਂ ਦੇ?
ਕਿੰਨੇ ਜਣੇ ਆ ਭਾਈ? ਪੁੱਛੋ ਜੀ।
ਪੰਜ ਤੋਂ ਛੇ ਜਣੇ ਸੀ ਭਾਜੀ।
ਚਾਰ ਜਣੇ ਆ, ਕਿਉਂ ਆਏ ਇੱਥੇ? ਕਿਸੇ ਨੂੰ ਮਾਰਨ ਆਏ ਸੀ ਹੈ?
ਝੂਠ ਬੋਲਦਾ ਪਿਆ।
ਤੁਸੀਂ ਕਿਸੇ ਨੂੰ ਮਾਰਨ ਆਏ ਇੱਥੇ? ਹਾਂ, ਆਹ ਕਿੱਥੋਂ ਆਇਆ? ਆਹ ਕਿੱਥੋਂ ਆਇਆ?
ਪਿੱਛੇ ਪਿੱਛੇ ਮਾਰੋ।
ਇਹ ਤੁਹਾਡੇ ਹੀ ਆ ਨਾ?
ਕੀ ਨਾਮ ਕੀ ਤੁਹਾਡਾ? ਕੀ ਨਾਮ ਹੈ? ਅਹ ਕਿੱਥੋਂ ਆਏ ਹੋ ਤੁਸੀਂ ਤੇ ਕੀ ਇੱਥੇ ਕੀ ਸੀਗਾ ਤੁਹਾਡਾ ਸਿਲਸਿਲਾ, ਕੀ ਸੀ ਇੱਥੇ ਆਉਣ ਦਾ? ਹੈ ਨਹੀਂ, ਇੱਥੇ ਆਉਣ ਦਾ ਕਾਰਨ ਕੀ ਸੀਗਾ ਤੁਹਾਡਾ?
ਹੌਲੀ ਹੌਲੀ ਪੁੱਛੋ।
ਨਹੀਂ, ਤੁਹਾਡਾ ਇੱਥੇ ਆਉਣ ਦਾ ਕਾਰਨ ਕੀ ਸੀਗਾ?
ਸੋ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ, ਮੇਨ ਜਿਹੜਾ ਡਾਕਖਾਨਾ, ਜਿਹੜਾ ਕਿ ਵੱਡਾ ਡਾਕਖਾਨਾ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਬਾਹਰ ਜਿਹੜਾ ਕਿ ਅ, ਕੁਛ ਅ, ਯੁਵਕ ਦੱਸਿਆ ਜਿਹੜਾ ਚਾਰ ਤੋਂ ਪੰਜ ਲੜਕੇ ਜਿਹੜਾ ਕਿ ਤੇ ਬਾਹਰ ਜਿਹੜਾ ਅੱਡੇ ਲਗਾਉਂਦੇ, ਉਹਨਾਂ ਦੇ ਉੱਪਰ ਹਮਲਾ ਕ- ਕਰਨ ਵਾਸਤੇ ਆਏ ਸੀਗੇ ਔਰ ਉਹਨਾਂ ਦੇ ਕੋਲ ਇੱਕ ਜਿਹੜੀ ਪਿਸਟਲ ਜਿਹੜੀ ਅ, ਫੜੀ ਗਈ ਔਰ ਇੱਕ ਜਿਹੜੀ ਕਿਰਪਾਨ ਫੜੀ ਗਈ। ਦੱਸਿਆ ਰਿਹਾ ਅ, ਜੋ ਪਿਸਟਲ ਹੈ, ਜੋ ਪੁਲਿਸ ਨੇ ਦੱਸਿਆ ਕਿ ਨਕਲੀ ਪਿਸਟਲ ਹੈ।
ਕਾਫੀ ਲੋਕ ਜਿਹੜੇ ਇਕੱਠੇ ਹੋ ਗਏ ਨੇ, ਜਿਹੜਾ ਨਕਲੀ ਵੈਪਨ ਆ ਉਹਦੇ ਹੱਥੋਂ ਰਿਕਵਰ ਵੀ ਹੋਇਆ ਔਰ ਹੱਥ ਵਿੱਚ ਕਿਰਪਾਨ ਜਿਹੜੀ ਫੜੀ ਹੋਈ ਸੀ। ਪਰ ਜਲੰਧਰ ਦੇ ਵਿੱਚ ਚੋਣ ਜਾਬਤਾ ਲੱਗਾ ਹੋਇਆ, ਚੋਣ ਜਾਬਤੇ ਦੌਰਾਨ ਇੰਨੀਆਂ ਵੱਡੀਆਂ ਘਟਨਾਵਾਂ।
ਆਹੋ, ਇਹਨੂੰ ਤੁਸੀਂ ਨਾਲ ਆਪਣੇ ਕਸਟਡੀ ਚ ਲਾਈਓ, ਇਹਨੂੰ ਸਿਵਲ ਹਸਪੀਟਲ ਦਾਖਲ ਕਰਾਓ। ਬਾਕੀ ਇਹਦਾ ਜੋ ਇਲਾਜ ਉਹ ਕਰਾ ਕੇ ਦੀ, ਬਾਕੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਤੁਸੀਂ ਕਰੋ। ਕਿਉਂ ਲਾਲਾ ਜੀ? ਬਾਕੀ ਇਹਨੂੰ ਪੁੱਛਿਆ ਵੀ ਉਹ ਮੁੰਡੇ ਸਾਡੇ ਦੇ ਸੱਟਾਂ ਕਿਉਂ ਮਾਰੀਆਂ?
ਲੱਗਦਾ ਕਿੰਨਾ ਚਿਰ ਹੋ ਗਿਆ?
ਬਾਈ ਜੀ, ਮੈਨੂੰ ਤੇ ਆਏ ਨੂੰ ਪੰਦਰਾਂ ਕੁ ਮਿੰਟ ਹੋਏ ਸੀ ਤੇ ਮੈਂ ਫੋਨ ਕੀਤਾ ਸੀ ਤੇ ਬਾਕੀ ਦਸ ਕੁ ਮਿੰਟ ਬਾਅਦ ਵੈਸੇ ਆ ਗਈ ਪੁਲਿਸ। ਮੈਂ ਤੇ ਇਸ ਵੀਰ ਦਾ ਭਲਾਈ ਕੀਤਾ ਵੀ ਪਬਲਿਕ ਨੂੰ ਮਾਰਨ ਦੀ ਸੀ, ਵੀ ਮੈਂ ਕਿਹਾ ਵੀ ਪਬਲਿਕ ਮਾਰੇਗੀ ਤੇ ਅਸੀਂ ਤਾਂ ਇਹਦਾ ਵਿਚਾਰਾ ਬਚਾਅ ਕੀਤਾ, ਵੀ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਉਹਨਾਂ ਨੂੰ ਸਿਵਲ ਹਸਪੀਟਲ ਲਾਈ, ਇਹਦਾ ਇਲਾਜ ਕਰਾਵੇ ਤੇ ਬਾਕੀ ਇਹਦਾ ਜਿਹੜੀ ਕਾਨੂੰਨੀ।
ਦੇਖੋ ਜੀ, ਇੱਕ ਸਵਾਲ ਹੈ, ਚੋਣ ਜਾਬਤਾ ਲੱਗਾ ਸ਼ਹਿਰ ਦੇ ਵਿੱਚ।
ਹਾਂਜੀ ਬਾਈ ਜੀ।
ਬਾਈ ਇਲੈਕਸ਼ਨ ਆ, ਸੂਬੇ ਦੇ ਮੁੱਖ ਮੰਤਰੀ ਇੱਥੇ ਪਹੁੰਚੇ ਹੋਏ ਆ, ਫਿਰ ਇਦਾਂ ਦੇ ਹਾਲਾਤ ਸ਼ਹਿਰ ਦੇ?
ਬਾਕੀ ਭਾਈ ਤੁਹਾਨੂੰ ਪਤਾ ਹੀ, ਜਿਹੜੀਆਂ ਸਰਕਾਰਾਂ ਨਾ ਕਹਿੰਦੀਆਂ ਕਰਕੇ ਕਰਦੀਆਂ ਕੁਝ ਆ। ਜਿਹੜਾ ਸਾਡਾ ਸਮਾਜਿਕ ਆ ਨਾ, ਜਿਹੜੀ ਰਾਜਨੀਤਿਕ ਹੈ ਨਾ, ਬਹੁਤ ਗੰਦੀ ਹੈ, ਸੱਚ ਦੀ ਸੱਚ ਦੀ ਨਹੀਂ ਹੈਗੀ। ਜਿਹੜੀ ਇਨਸਾਨੀਅਤ ਹੈ, ਜਿਹੜੀ ਹਰ ਰੋਜ਼ ਖੋਹ ਬਾਜੀਆਂ ਹੁੰਦੀਆਂ ਪਈਆਂ ਭਾਜੀ। ਅੱਜ ਕੱਲ ਆਮ ਪਰਿਵਾਰ ਆਪਣੇ ਘਰੋਂ ਵਿਆਹ ਸ਼ਾਦੀ ਤੋਂ ਆਵੇ ਸੇਫ ਨਹੀਂ ਹੈਗਾ। ਆਉਣ ਵਾਲਾ ਟਾਈਮ ਦੱਸੋ ਵੀ ਮੇਰਾ ਵੀਰ ਕੀ ਬਣੇਗਾ? ਇਹ ਸਰਕਾਰਾਂ ਇਲੈਕਸ਼ਨ ਤੇ ਹੈਗੇ ਨੇ, ਕਿਸੇ ਵੀ ਸਰਕਾਰ ਨੇ ਸਾਨੂੰ ਇਹ ਕਦੀ ਸਹੂਲਤ ਨਹੀਂ ਦਿੱਤੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ, ਕਿਸੇ ਭੈਣ ਭਰਾ ਨਾਲ ਕੋਈ ਨਜਾਇਜ਼ ਹੋਵੇ। ਕਿਸੇ ਵੀ ਸਰਕਾਰਾਂ ਨੇ ਕਹੀ ਕਿਸੇ ਸ਼ਰੀਫ ਬੰਦੇ ਦੇ।
ਨਹੀਂ, ਜਿਹੜਾ ਵਿਅਕਤੀ ਜ਼ਖਮੀ ਹੋਇਆ, ਉਹਨੂੰ ਜਿਹਨੂੰ ਸਿਵਲ ਲੈ ਕੇ ਗਏ ਨੇ, ਉਹ ਬੰਦਾ ਇੱਥੇ ਅੱਡੇ ਤੇ ਕੰਮ ਕਰਦਾ ਸੀ?
ਹਾਂਜੀ। ਹਾਂਜੀ। ਹਾਂਜੀ, ਉਹ ਮੁੰਡਾ ਇੱਥੇ ਕੰਮ ਕਰਦਾ ਸੀ।
ਉਹ ਜ਼ਖਮੀ ਇਹਨਾਂ ਵੱਲੋਂ ਕੀਤਾ ਗਿਆ ਜਾਂ ਕਿਸੇ ਹੋਰ ਵੱਲੋਂ?
ਹੁਣ ਇਹਨਾਂ ਨੂੰ ਪਤਾ, ਮੈਂ ਤਾਂ ਘਰ ਹੀ ਮੈਂ ਆਇਆ ਵਾਂ ਤੇ ਇਹਨਾਂ ਨੇ ਜ਼ਖਮੀ ਕਹਿੰਦੇ ਕੀਤਾ ਮੁੰਡੇ ਨੂੰ ਤੇ ਬਾਕੀ ਇਹਨੂੰ ਮਾਰਨ ਦੇ ਸੀ ਤੇ ਮੈਂ ਇਹਨੂੰ ਬਚਾਇਆ।
ਮਤਲਬ ਇਹਨਾਂ ਨਾਲ ਹੋਰ ਬੰਦੇ ਤੁਸੀਂ ਕਿੰਨੇ ਸੀਗੇ?
ਚਾਰ ਬੰਦੇ ਕਹਿੰਦੇ ਆ।
ਟੋਟਲ ਚਾਰ ਬੰਦੇ ਹੋਰ ਸੀ ਤੇ ਉਹ ਫਰਾਰ ਹੋ ਗਏ ਜਾਂ ਫੜੇ ਗਏ ਆ?
ਉਹ ਭੱਜ ਗਏ ਆ।
ਮਤਲਬ ਉਹ ਭੱਜਣ 'ਚ ਕਾਮਯਾਬ ਹੋ ਗਏ ਆ। ਆ ਇੱਕ ਬੰਦਾ ਫੜਿਆ ਗਿਆ।
ਇੱਕ ਬੰਦਾ ਫੜਿਆ। ਕਿੰਨੇ ਕੁ ਵਜੇ ਦੀ ਵਾਪਸ? ਬਾਕੀ ਇਹ ਪਤਾ ਨਹੀਂ ਬਾਈ ਜੀ, ਉਹ ਕਹਿੰਦਾ ਸੀ ਦਾਰੂ ਪੀਣ ਆਇਆ। ਬਾਕੀ ਹੁਣ ਸ਼ਹਿਰਾਂ ਨੇ ਕੋਈ ਦਾਰੂ ਦੂਰੂ ਪੀਤੀ ਹੋਵੇ ਜਾਂ ਕੋਈ ਨਸ਼ਾ ਕੀਤਾ
ਕੋਈ ਮੋਟਰਸਾਈਕਲ ਵਗੈਰਾ ਇਹਨਾਂ ਕੋਲ?
ਬਾਕੀ ਉਹਦਾ ਨਹੀਂ ਪਤਾ।
ਨਹੀਂ, ਕੋਈ ਰਹਿਣ ਵਾਲਾ ਦੱਸਿਆ ਨਹੀਂ ਕਿੱਥੇ ਦਾ ਰਹਿਣ ਵਾਲਾ?
ਕਿੱਥੇ ਦੇ ਆ ਸਾਹਿਬ ਰਹਿਣ ਵਾਲਾ ਹੈ? ਫਲੋਰ ਦਾ ਕਹਿ ਰਿਹਾ ਬਾਈ ਜੀ।
ਹਾਂਜੀ, ਫਲੋਰ ਦਾ। ਫਲੋਰ ਦਾ ਜੀ। ਕਿੰਨੇ ਜਾਣੇ ਪੁੱਛੇ ਤੇ ਉਹ ਸਾਰੇ ਫਲੋਰ ਦੇ ਹੀ ਸੀ?
ਸਾਰੇ ਫਲੋਰ ਦਾ ਹੀ ਬਾਈ।
ਮੁੰਡਾ ਮੌਕੇ ਤੇ।
ਹਾਂਜੀ, ਕੀ ਹੋਇਆ ਜੀ? ਕੀ ਨਾਮ ਸਰ ਤੁਹਾਡਾ?
ਭਾਈ ਮੇਰਾ ਨਾਮ ਸਿਕੰਦਰ ਹੈ, ਉੱਥੇ ਖੜਾ ਇੱਥੇ ਪਾਰਸਲ ਹੀ ਪੈਕ ਕਰਦਾ।
ਇੱਕੋ ਹੀ ਦੁਕਾਨ ਤੇ ਕੰਮ ਕਰਦੇ ਇਹਨਾਂ ਨਾਲ ਇਹਦੇ।
ਜੀ ਜੀ, ਹੋਇਆ ਕੀ ਸੀਗਾ?
ਉੱਥੇ ਖੜੇ ਦੋ ਤਿੰਨ ਮੁੰਡੇ ਆ ਗਏ, ਆਉਂਦੇ ਹਥਿਆਰ ਲੈ ਕੇ ਨੂੰ ਪੈ ਗਏ ਸੀ ਤੇ ਇੱਥੇ ਡਿੱਗ ਪਿਆ ਤੇ ਮਾਰ ਕੇ ਤੇ ਭੱਜ ਗਏ। ਇੱਕ ਮੁੰਡਾ ਮੌਕੇ ਤੇ ਕਾਬੂ ਕਰ ਲਿਆ ਬਬਲੂ।
ਅੱਛਾ ਜੀ। ਨਹੀਂ, ਜਿਹੜੇ ਭਾਜੀ ਇਹ ਬੰਦੇ ਸੀਗੇ ਇੱਥੇ ਲੜਨ ਝਗੜਨ ਅੱਡੇ ਵਾਲਿਆਂ ਨਾਲ ਆਏ ਸੀ ਜਿਹੜੇ ਕੰਮ ਕਰਦੇ ਇੱਥੇ?
ਨਹੀਂ, ਪਤਾ ਨਹੀਂ, ਉਹਨੂੰ ਪਏ ਸੀ ਇਕੱਲੇ ਨੂੰ।
ਅੱਛਾ, ਇੱਕ ਬੰਦੇ ਨੂੰ ਪੈ ਗਏ।
ਹਾਂਜੀ।
ਤੇ ਉਹ ਬੰਦਾ ਇਸ ਵੇਲੇ ਕਿੱਥੇ ਹੈ?
ਉਹਨੂੰ ਹਸਪੀਟਲ ਲੈ ਗਏ।
ਅੱਛਾ, ਉਹ ਐਡਮਿਟ ਹੈ। ਤੇ ਇਹਨਾਂ ਦੇ ਨਾਲ ਹੋਰ ਵੀ ਕਿੰਨੇ?
ਭਾਈ, ਇਹ ਕਿੰਨੇ ਬੰਦੇ ਸੀਗੇ
ਟੋਟਲ ਕਿੰਨੇ ਬੰਦੇ ਆਏ ਸੀ ਇੱਥੇ?
ਉਹ ਤਿੰਨ ਚਾਰ ਚਾਰ ਪੰਜ ਜਣੇ।
ਤੇ ਆਏ ਕਿੱਦਾਂ ਸੀਗੇ?
ਚਾਰ ਪੰਜ।
ਪਤਾ ਨਹੀਂ, ਪੈਦਲ ਹੀ ਆਏ ਸੀ।
ਪੈਦਲ ਹੀ ਆਏ ਇੱਥੋਂ ਦੀ?
ਗੱਡੀ 'ਚ ਉੱਥੇ ਲਾ ਕੇ।
ਜਿਹਨੇ ਗੱਡੀ 'ਚ ਜਿਹਨੇ ਗੱਡੀ ਚਾਰਾਂ ਪੰਜਾਂ 'ਚ ਇੱਕੋ ਹੀ ਫੜਿਆ ਗਿਆ।
ਹਾਂਜੀ।
ਕਿਵੇਂ ਦੇਖਦੇ ਹੋ ਭਾਜੀ, ਕੰਮ ਕਰਨਾ ਵੀ ਔਖਾ, ਤੁਸੀਂ ਇੱਥੇ ਮਿਹਨਤ ਕਰ ਰਹੇ ਹੋ, ਤੁਹਾਨੂੰ ਆ ਕੇ ਪਰੇਸ਼ਾਨ ਕਰ ਰਹੇ ਆ।
ਗੱਡੀ ਸੀ ਸਾਡੇ ਲਾਗੇ ਨਾ ਭਟੂਰੇ ਛੋਲੇ ਦਾ ਰੇਹੜੀ ਦਾ ਅੱਡਾ ਲੱਗਦਾ, ਠੀਕ ਆ? ਆਲਟੋ ਗੱਡੀ, ਦੋ ਮੁੰਡੇ ਮੋਰੇ ਬੈਠੇ ਸੀ, ਇੱਕ ਮੁੰਡਾ ਪਿੱਛੇ ਆਇਆ, ਉਹਦੇ ਹੱਥ ਵੱਢਿਆ ਆਲਟੋ ਗੱਡੀ।
ਉਹ ਦੇਖ ਸਕਦੇ ਹੋ ਕਿ ਮੌਕੇ ਤੇ ਪੁਲਿਸ ਹੁਣ
ਜਿਹੜਾ ਇੱਕ ਬੰਦਾ ਜਿਹੜਾ ਕਾਬੂ ਕੀਤਾ ਗਿਆ ਸੀਗਾ, ਉਹਨੂੰ ਜਿਹੜਾ ਕਿ ਉਹਨਾਂ ਜਿਹੜਾ ਕਿ ਸਿਵਲ ਹਸਪੀਟਲ ਲੈ ਕੇ ਜਾਇਆ ਜਾ ਰਿਹਾ। ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ, ਮੇਨ ਡਾਕਖਾਨੇ ਬਾਹਰ ਜਿਹੜਾ ਕਿ ਅੱਡਾ ਲੱਗਦਾ, ਉੱਥੇ ਇੱਕ ਲੜਕੇ ਦੇ ਉੱਪਰ ਜਿਹੜਾ ਕਿ ਹਮਲਾ ਕਰਨ ਵਾਸਤੇ ਚਾਰ ਤੋਂ ਪੰਜ ਲੜਕੇ ਆਏ ਸੀਗੇ। ਸੋ ਉਹਨਾਂ ਚੋਂ ਇੱਕ ਜਿਹੜਾ ਕਾਬੂ ਕਰ ਲਿੱਤਾ ਗਿਆ, ਉਹਦੇ ਕੋਲ ਇੱਕ ਪਿਸਟਲ ਔਰ ਇੱਕ ਜਿਹੜਾ ਹਥਿਆਰ ਵੀ ਜਿਹੜਾ ਕਿ ਕਾਬੂ ਕੀਤਾ ਕੀਤਾ ਗਿਆ ਔਰ ਉਹਨੂੰ ਜਿਹੜਾ ਕਿ ਸਿਵਲ ਹਸਪੀਟਲ ਲੈ ਕੇ ਜਾਇਆ ਜਾ ਰਿਹਾ।
ਇੱਥੋਂ ਦੀ ਲੈ ਕੇ ਜਾ ਰਹੀ। ਟੋਟਲ ਪੰਜ ਵਿਅਕਤੀ ਦੱਸੇ ਜਾ ਰਹੇ ਨੇ, ਚਾਰ ਤੋਂ ਪੰਜ ਜਿਹੜੇ ਵਿਅਕਤੀ ਦੱਸੇ ਜਾ ਰਹੇ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਜਿਹੜਾ ਕਾਬੂ ਕਰ ਲਿੱਤਾ ਗਿਆ ਔਰ ਬਾਕੀ ਜਿਹੜੇ ਬੰਦੇ ਦੌੜ ਗਏ ਨੇ ਇੱਥੋਂ ਦੀ ਮੌਕੇ ਤੋਂ ਔਰ ਲੜਕੇ ਵੱਲੋਂ ਫਗਵਾੜਾ ਗਿਆ ਯਾਰ ਕਿ ਮੈਂ ਫਗਵਾੜੇ ਤੋਂ ਆਇਆ। ਸਿਵਲ ਹਸਪਤਾਲ
ਸੋ ਆਹ ਹਥਿਆਰ ਜਿਹੜੇ ਉਹਦੇ ਕੋਲੋਂ ਜਿਹੜਾ ਕਾਬੂ ਕੀਤੇ ਗਏ, ਦੇਖ ਸਕਦੇ ਹੋ ਕਿ ਕਿਰਪਾਨ ਔਰ ਇੱਕ ਪਿਸਟਲ ਜਿਹੜੀ ਕਿ ਇਹਦੇ ਕੋਲ ਕਾਬੂ ਕੀਤੀ ਗਈ।
ਸਿੱਧੀਆਂ ਤਸਵੀਰਾਂ ਇਸ ਵੇਲੇ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਇੱਕ ਮਿੰਟ ਦੇ ਦਿਓ ਸ਼੍ਰੀਮਾਨ ਜੀ, ਇੱਕ ਮਿੰਟ ਦੇ ਦਿਓ।
ਰੋਲ ਕਰ ਯਾਰ, ਰੋਲ ਕਰ, ਰੋਲ ਕਰ।
ਤਸਵੀਰਾਂ ਜਿਹੜੀਆਂ ਇਸ ਵੇਲੇ ਜਿਹੜੀ ਹੈ ਪੁਲਿਸ ਇੱਥੋਂ ਦੀ ਲੈ
ਸੋ ਮੌਕੇ ਤੇ ਜਿਹੜੀ ਪੀਸੀਆਰ ਟੀਮ ਹੈ ਜਿਹੜੀ ਕਿ ਲੜਕੇ ਨੂੰ ਜਿਹੜੇ ਜਿਹਨੂੰ ਕਾਬੂ ਕੀਤਾ ਤੇ ਜਿਹਦੇ ਕੋਲ ਹਥਿਆਰ ਵੀ ਜਿਹੜੇ ਬਰਾਮਦ ਹੋਇਆ, ਉਹਨੂੰ ਹੁਣ ਇੱਥੋਂ ਲੈ ਕੇ ਜਾ ਜਾ ਰਹੀ ਹੈ ਪੁਲਿਸ। ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਮੇਨ ਡਾਕਖਾਨੇ ਦੇ ਬਾਹਰ ਜਿਹੜਾ ਕਿ ਅੱਡਾ ਲਗਾਉਂਦੇ ਸੀਗੇ, ਉਹਨਾਂ ਦੇ ਉੱਪਰ ਹਮਲਾ ਕਰਨ ਲਈ ਚਾਰ ਤੋਂ ਪੰਜ ਲੜਕੇ ਆਉਂਦੇ ਆ ਔਰ ਉਹਨਾਂ ਚੋਂ ਇੱਕ ਬੰਦਾ ਜਿਹੜਾ ਕਾਬੂ ਕਰ ਲਿੱਤਾ ਜਾਂਦਾ, ਜਿਹਦੇ ਕੋਲ ਇੱਕ ਪਿਸਟਲ ਔਰ ਇੱਕ ਕਿਰਪਾਨ ਜਿਹੜੀ ਕਿ ਅ, ਇਹਨਾਂ ਵੱਲੋਂ ਜਿਹੜੇ ਕਾਬੂ ਕੀਤਾ, ਜਿਹੜਾ ਲੜਕਾ ਕਾਬੂ ਕੀਤਾ, ਉਹ ਕੋਲ ਇੱਕ ਪਿਸਟਲ ਔਰ ਇੱਕ ਕਿਰਪਾਨ ਵੀ ਸੀਗੀ। ਸੋ ਤੁਸੀਂ ਦੇਖ ਸਕਦੇ ਮੌਕੇ ਤੇ ਕਾਫੀ ਜਿਹੜਾ ਕਿ ਰਸ਼ ਵੀ ਦੇਖ ਸਕਦੇ ਹੋ, ਕਾਫੀ ਲੋਕਾਂ ਦੇ ਦਹਿਸ਼ਤ ਦਾ ਮਾਹੌਲ ਹੋ ਗਿਆ, ਕਿਉਂਕਿ ਇੱਕਦਮ ਜਿਹੜਾ ਕਿ ਇੰਨੀਆਂ ਕਿਰਪਾਨਾਂ ਲੈ ਕੇ ਔਰ ਜਿਹੜਾ ਕਿ ਪਿਸਟਲ ਜਿਹੜੀ ਕਿ ਇੱਕ ਲੜਕੇ ਕੋਲ ਅ, ਜਿਹੜੀ ਕਿ ਫੜੀ ਗਈ ਹੈ, ਜਿਹੜਾ ਕਿ ਲੜਕਾ ਕਾਬੂ ਕੀਤਾ ਸੀਗਾ।
ਕੰਮ ਹੋਇਆ ਔਰ ਹੁਣ ਜਿਹੜੇ ਪੁਲਿਸ ਵਾਲੇ ਇੱਥੋਂ ਦੀ ਲੈ ਕੇ ਗਏ ਨੇ, ਤਾਂ ਉਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਸਾਨੂੰ ਅਪਡੇਟ ਪ੍ਰਾਪਤ ਹੁੰਦੀ ਹੈ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ, ਮੇਨ ਡਾਕਖਾਨੇ ਦੇ ਬਾਹਰ ਜਿਹੜਾ ਕਿ ਕੁਝ ਯੁਵਕ ਜਿਹੜੇ ਚਾਰ ਤੋਂ ਪੰਜ ਲੜਕੇ ਦੱਸੇ ਜਾ ਰਹੇ ਜਿਹੜਾ ਕਿ ਹਮਲਾ ਕਰਨ ਆਏ ਸੀ ਇੱਕ ਲੜਕੇ ਦੇ ਉੱਪਰ, ਔਰ ਲੜਕੇ ਦੇ ਉੱਪਰ ਜਿਹੜਾ ਕਿ ਉਹਨਾਂ ਨੇ ਹਮਲਾ ਵੀ ਕੀਤਾ, ਜਿਹਨੂੰ ਕਿ ਇੱਕ ਪ੍ਰਾਈਵੇਟ ਹਸਪਤਾਲ ਜਿਹੜਾ ਕਿ ਐਡਮਿਟ ਕਰਾਇਆ ਗਿਆ। ਉਹ ਔਰ ਇਹਨਾਂ 'ਚੋਂ ਇੱਕ ਲੜਕਾ ਸੀ ਜਿਹੜਾ ਕਿ ਹਮਲਾਵਰ, ਉਹਨੂੰ ਜਿਹੜਾ ਕਿ ਕਾਬੂ ਕਰ ਲਿੱਤਾ ਗਿਆ ਪੁਲਿਸ ਵੱਲੋਂ। ਉਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਕਾਬੂ ਕਰ ਲਿੱਤਾ ਗਿਆ ਔਰ ਅ, ਦੱਸ ਦਈਏ ਕਿ ਲੋਕਾਂ ਨੇ ਉਸ- ਉਹਨੂੰ ਜਿਹੜਾ ਕਾਬੂ ਕੀਤਾ ਸੀ ਔਰ ਉਹਨਾਂ ਕੋਲ ਇੱਕ ਪਿਸਟਲ ਔਰ ਇੱਕ ਕਿਰਪਾਨ ਜਿਹੜੀ ਕਿ ਲੋਕਾਂ ਵੱਲੋਂ ਜਿਹੜੀ ਫੜੀ ਗਈ। ਸੋ ਇਸ ਮਾਮਲੇ ਨੂੰ ਲੈ ਕੇ ਹੋਰ ਅਪਡੇਟ ਹੈ ਕਿ ਤੁਹਾਡਾ ਦੁਬਾਰਾ ਫੇਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।